ਸੁਜਾਨਪੁਰ ਪੁਲਿਸ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਅੱਜ ਵੀ ਇਦਾਂ ਦਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਪ੍ਰੇਮ ਨਗਰ ਮੁਹੱਲੇ ਦੇ ਪਰਿਵਾਰ ਦੇ ਲੜਕੇ ਨੂੰ ਚੁੱਕ ਕੇ ਥਾਣੇ ਲੈ ਗਏ। ਉੱਥੇ ਹੀ ਉਸ ਦੇ ਪਰਿਵਾਰ ਦੇ ਜੀਆਂ ਨੇ ਥਾਣੇ ਦੇ ਬਾਹਰ ਜਾ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਨੇ ਸਾਡੇ ਪਰਿਵਾਰ ਦੇ ਜੀ ਚੁੱਕਣੇ ਸੀ ਤਾਂ ਮੌਕੇ ਤੇ ਹੀ ਤਲਾਸ਼ੀ ਲਈ ਜਾਂਦੀ, ਤਾਂ ਕਿ ਸਾਰੇ ਲੋਕਾਂ ਨੂੰ ਪਤਾ ਚੱਲ ਜਾਂਦਾ ਕਿ ਇਸ ਕੋਲੋਂ ਕੀ ਬਰਾਮਦ ਹੋਇਆ ਹੈ, ਪਰ ਪੁਲਿਸ ਉਹਨੂੰ ਚੁੱਕ ਕੇ ਥਾਣੇ ਲੈ ਗਈ। ਨਾ ਹੀ ਸਾਨੂੰ ਮਿਲਣ ਦਿੱਤਾ ਜਾ ਰਿਹਾ, ਨਾ ਹੀ ਕੋਈ ਗੇਟ ਖੋਲ੍ਹਿਆ ਜਾ ਰਿਹਾ ਹੈ। ਲੱਗਦਾ ਹੈ ਕਿ ਪੁਲਿਸ ਇਹਦੇ ਤੇ ਨਾਜਾਇਜ਼ ਪਰਚਾ ਪਾਉਣ ਦੀ ਤਿਆਰੀ ਵਿੱਚ ਹੈ, ਕਿਉਂਕਿ ਸਾਡੇ ਬੱਚਿਆਂ ਨੇ ਗਲਤ ਕੰਮ ਸਾਰੇ ਹੀ ਛੱਡ ਦਿੱਤੇ ਹਨ, ਹੋਰ ਇੱਕ ਇਮਾਨਦਾਰੀ ਦੀ ਜ਼ਿੰਦਗੀ ਜੀਣ ਦਾ ਪ੍ਰਣ ਲਿਆ ਹੈ, ਜੋ ਕਿ ਉਹ ਛੋਟੀ ਦੁਕਾਨ ਖੋਲ੍ਹ ਕੇ ਆਪਣਾ ਕਾਰੋਬਾਰ ਕਰਦੇ ਹਨ। ਅੱਜ ਦੁਕਾਨ ਤੋਂ ਆਉਂਦੇ ਵਕਤ ਉਹਨਾਂ ਨੂੰ ਚੁੱਕ ਕੇ ਸਿੱਧੇ ਹੀ ਥਾਣੇ ਲੈ ਕੇ ਜਾਣ ਦਾ ਮਤਲਬ ਤੇ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਸੁਧਾਰਨ ਨਹੀਂ ਦੇ ਸਕਦਾ, ਕਿਉਂਕਿ ਪ੍ਰਸ਼ਾਸਨ ਦੇ ਦਾਅਵੇ ਅਤੇ ਵਾਅਦੇ ਫੇਲ ਹੁੰਦੇ ਨਜ਼ਰ ਆਉਂਦੇ ਪਏ ਹਨ। ਇੱਕ ਪਾਸੇ ਸਾਡੇ ਬੱਚੇ ਸੁਧਰ ਰਹੇ ਹਨ, ਦੂਜੇ ਪਾਸੇ ਪੁਲਿਸ ਇਸ ਤਰ੍ਹਾਂ ਦੀ ਧੱਕਾਸ਼ਾਹੀ ਕਰੇਗੀ ਤਾਂ ਕਿੱਦਾਂ ਸਾਡੇ ਬੱਚੇ ਸੁਧਰਨਗੇ? ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਾਡੇ ਬੱਚਿਆਂ ਕੋਲ ਕੋਈ ਵੀ ਇਦਾਂ ਦਾ ਸਮਾਨ ਮਿਲਦਾ ਤਾਂ ਉਸੇ ਵੇਲੇ ਹੀ ਮੌਕੇ ਤੇ ਚੈਕਿੰਗ ਕਰਕੇ ਵੀਡੀਓਗ੍ਰਾਫੀ ਕਰ ਲੈਂਦੇ, ਲੇਕਿਨ ਇਹ ਥਾਣੇ ਜਾ ਕੇ ਕੀ ਸਾਬਿਤ ਕਰਨਾ ਚਾਹੁੰਦੇ ਹਨ ਕਿ ਨਾਜਾਇਜ਼ ਪਰਚਾ ਕਿਸ ਤਰ੍ਹਾਂ ਪਾਉਂਦੇ ਹਨ। ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ ਹੋਵੇਗੀ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਹਨਾਂ ਨੂੰ ਬਖਸ਼ਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅਗਰ ਨਾਜਾਇਜ਼ ਪਰਚਾ ਪਾਇਆ ਸਾਡੇ ਬੱਚਿਆਂ ਦੇ ਉੱਤੇ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ੋਗੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਡਟ ਕੇ ਰੋਸ ਪ੍ਰਦਰਸ਼ਨ ਕੀਤਾ ਕਿ ਪਹਿਲਾਂ ਵੀ ਸਾਡਾ ਬੱਚਾ ਮਰਵਾ ਦਿੱਤਾ ਗਿਆ ਸੀ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਸੀ, ਸਾਨੂੰ ਮਜਬੂਰਨ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਸੀ। ਦੇਖੋ ਪੂਰੀ ਖਬਰ, ਕੀ ਕਹਿਣਾ ਤੁਹਾਡਾ ਇਸ ਬਾਰੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਜਦ ਇਸ ਸਬੰਧੀ SHO ਮੋਹਿਤ ਟਾਕ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਤੁਹਾਡੇ ਧਿਆਨ ਦੇ ਵਿੱਚ ਲਿਆਂਦੀ ਜਾਵੇਗੀ ਅਤੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਰਿਪੋਰਟਾਂ ਪਾਈਆਂ ਆ। ਹੁਣ ਮੋਦੀ ਸਰ ਕਹਿੰਦਾ ਕੇਸ ਵਾਪਸ ਲਓ ਤੇ ਫੇਰ ਆ, ਨਹੀਂ ਤਾਂ ਮੈਂ ਪਰਚਾ ਚਿੱਟੇ ਦਾ। ਓਏ ਇਹਨਾਂ ਕੋਲ ਚਿੱਟਾ ਤਾਂ ਵਾਧੂ, ਇਹਨਾਂ ਕੋਲ ਚਿੱਟਾ ਵਾਧੂ। ਕੋਈ ਗੱਲ ਨਹੀਂ, ਪਰਚਾ ਮੁੱਕ ਜਾਗੀ ਜ਼ਿੰਦਗੀ ਦੇ ਵਿੱਚ, ਮੈਂ ਮੁੱਕ ਜਾਗੀ। ਮੇਰਾ ਰੱਬ ਤੇ ਉੱਤੇ ਹੀ ਆ, ਰੱਬ ਮੇਰੇ ਉੱਤੇ ਹੀ ਆ। ਮੈਂ ਕਹਿੰਦੀ ਰੱਬਾ, ਮੈਂ ਸਬਰ ਕੀਤਾ, ਮੇਰਾ ਸਬਰ ਨਾ ਪਵੇ ਕਿਤੇ ਸਾਰਿਆਂ ਦੇ। ਆ ਲੋਕਾਂ ਮੈਨੂੰ ਇਹਨਾਂ ਨੇ ਝਾੜ ਛੱਡਿਆ। ਉਹ ਤੁਹਾਨੂੰ ਜੇ ਲੱਗਦਾ ਆ ਤੁਸੀਂ ਚੌਂਕੀ ਬਾਲਾ ਹਾਂ, ਉਤਰਿਆ ਤੁਸੀਂ ਸ਼ਰੇਆਮ ਕੰਮ ਕਰਾਉਣ ਡੇ ਦੇ। ਤੁਸੀਂ ਸ਼ਰੇਆਮ ਕੰਮ ਕਰਾਉਣ ਡੇ, ਸੁਜਾਨਪੁਰ ਚ ਚਿੱਟਾ ਪਕਾਉਣ ਡੇ ਦੇ।
ਬਾਹਰੋਂ ਬਾਹਰੋਂ ਕਰਾ ਦੇਣਾ।
ਸ਼ਰੇਆਮ।
ਕਰ ਲੈਣਾ ਆ।
ਤਲਾਸ਼ੀ ਕਰੋ ਉਹਨਾਂ ਦੀ, ਜੇਬਾਂ ਫੋਲੋ, ਜੇ ਕੁਛ ਫੜਿਆ ਤੇ
ਜਦੋਂ 4 ਨੰਬਰ ਤੇ ਖਿਲਾਰਿਆ, ਉੱਥੇ ਤਲਾਸ਼ੀ ਕਰਾਓ। ਹੁਣ ਤੁਸੀਂ ਥਾਣੇ ਚ ਲੈ ਕੇ ਆਪਣੇ ਕੋਲ ਪਾਲੋਗੇ।
ਨਿਆਣੇ ਸਾਡੇ ਨਿੱਕੇ ਨਿਆਣੇ ਆ, 17-18 ਸਾਲਾਂ ਦਾ ਮੇਰਾ ਮੁੰਡਾ ਜੇ।
ਮੇਰਾ ਕੋਈ ਵੀ ਜੀ ਮੁੱਕ ਗਿਆ, ਜ਼ਿੰਮੇਵਾਰੀ ਇਹ ਆ।
ਮਾਂ ਪਿਓ ਵੀ ਮਰ
ਜੇ ਲੱਗਦਾ ਨਾ ਅਸੀਂ ਵੱਡੇ ਕਮਿਸ਼ਨਰ ਆ, ਵੱਡੇ ਗੁੰਡੇ ਡਾਕੂ ਆ, ਗੋਲੀ ਮਾਰ ਦੋ, ਗੋਲੀ ਮਾਰ ਦੋ। ਤਿੰਨੇ ਸੱਸ ਨੂੰਹ ਖੜੀਆਂ, ਚੌਥੀ ਕੁੜੀ ਆ। ਮੁੰਡਾ ਤਾਂ ਮੇਰਾ ਪਹਿਲੇ ਘਰੋਂ ਕੱਢ ਛੱਡਦਾ ਇੱਕ ਜਣਾ। ਉਹ ਨਸ਼ਿਆਂ ਤੇ ਲਾਤਾ ਤੁਸੀਂ, ਆ ਤੁਸੀਂ ਲੋਕਾਂ ਨੇ ਬਰਬਾਦ ਕਰ ਛੱਡਿਆ। ਇਹ ਪੁਲਿਸ, ਹਾਏ ਓ ਰੱਬਾ, ਪੁਲਿਸ ਦੀ ਨੌਕਰੀ ਨਾ ਕਰੇ ਕੋਈ, ਓਏ ਐਡੀ ਗੰਦੀ ਪੁਲਿਸ।
ਓਏ ਇੰਨੀ ਗੰਦੀ ਪੁਲਿਸ ਓਏ, ਓਏ ਇੰਨੀ ਗੰਦੀ ਮੈਂ ਪੁਲਿਸ ਦੇਖੀ ਨਹੀਂ। ਓ ਮੈਂ ਕਹਿੰਦੀ ਫੌਜ ਦੀ ਨੌਕਰੀ, ਮੈਂ ਆਪਣੇ ਪਿਓ ਨੂੰ ਕਹਿਣਾ, ਮੇਰਾ ਪਿਓ ਫੌਜੀ ਕਰੈਕ ਆ। ਮੈਂ ਕਹਿੰਦੀ ਫੌਜ ਦੀ ਨੌਕਰੀ ਚੰਗੀ, ਫੌਜ ਦੀ ਨੌਕਰੀ ਚੰਗੀ।
ਮਾਰ ਦਿੱਤਾ ਸਰ ਕਿਸੇ ਨੇ।
ਔਂਤਰਿਆ, ਮੇਰਾ ਤਾਂ ਘਰ ਦੇ, ਮੇਰਾ ਪਿਓ ਫੌਜੀ, ਉਹ ਜਿਹੜਾ ਮੈਨੂੰ ਮਾੜਾ ਮੋਟਾ ਮੇਰੀ ਮਾਂ ਭੈਣ ਖਰਚਾ ਭੇਜਦੀ ਇੱਥੇ ਪੁੱਟਿਆ। ਸਾਡਾ ਰਵੇ ਕੱਖ ਨਾ।
ਦਿਹਾੜੀ ਅਸੀਂ ਲਾਉਣ ਜਾਈ ਲੱਗੀ।
ਥਾਣਿਆਂ ਵਿੱਚ ਜਾ ਕੇ ਤਲਾਸ਼ੀਆਂ ਹੋਣੀਆਂ ਈ, ਥਾਣਿਆਂ ਵਿੱਚ ਤਲਾਸ਼ੀਆਂ ਹੋਣੀਆਂ ਈ ਜਾ ਕੇ। ਥਾਣਿਆਂ ਵਿੱਚ ਤਲਾਸ਼ੀਆਂ ਕਰਦੇ ਸੀ, ਜਿੱਥੇ ਫੜਿਆ ਸੀ ਉੱਥੇ ਤਲਾਸ਼ੀ ਕਰਦੇ, ਉੱਥੇ ਮੌਕੇ ਤੇ ਦੁਨੀਆ ਨੂੰ ਵੀ ਪਤਾ ਲੱਗਦਾ ਵੀ ਨਹੀਂ ਵੀ ਇਹਦੇ ਕੋਲ ਮੌਕੇ ਤੇ ਚੀਜ਼ ਫੜਕੋਈ ਆ। ਆ ਮਹੱਲੇ 'ਚ ਮੁੰਡੇ ਮੁੱਕ ਗਏ ਦੇ ਆ, ਮੁਹੱਲੇ 'ਚ ਮੁੰਡਾ ਕੋਈ ਨਹੀਂ ਰਹਿੰਦਾ। ਸ਼ਰੇਆਮ ਕੰਮ ਕਰਾਉਣ ਡਿਆ ਮੋਹਿਤ ਸਰ। ਜੇ ਲੱਗਦਾ ਚੌਂਕੀ ਭਾਲੇ ਉੱਥੇ ਸਾਡੇ ਬੂਹੇ ਦੇ ਵਿੱਚ। ਮੇਰਾ ਪੁੱਤ ਮਰ ਗਿਆ। ਓ ਮੇਰਾ ਬੰਦਾ ਨਹੀਂ, ਓ ਮੇਰਾ ਪੁੱਤ ਨਹੀਂ, ਓ ਮੈਂ ਸੱਸ ਨੂੰ ਰੰਡੀ ਆਂ, ਓ ਮੈਂ ਕੁੜੀ ਦੇ
ਜੇ ਕੋਈ ਗੱਲਬਾਤ ਹੋ ਗਈ ਨਾ, ਤੁਹਾਨੂੰ ਫੇਰ ਦੱਸਦਾ।
ਮੈਂ ਮੁੱਕ ਜਾਣਾ, ਮੇਰਾ ਕੋਈ ਵੀ ਜੀ ਮਰ ਗਿਆ, ਮੋਹਿਤ ਸਰ ਜ਼ਿੰਮੇਵਾਰ।
ਗੱਲ ਹੋ ਗਈ, ਇਲਜ਼ਾਮ ਹੀ ਉਹਨਾਂ ਤੇ ਲਾਣਾ।
ਸਿਮਰਨ। ਬੱਚੇ ਵੀ ਬਿਮਾਰ ਆ, ਸਾਰਾ ਟੱਬਰ ਮਰ ਗਿਆ।
ਉੱਠੋ, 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 ਪਾਣੀ ਪੂਣੀ ਪੀਓ।
ਤੇ ਬਾਕੀਆਂ ਦਾ ਮਾਜੇ ਉਹਨਾਂ ਦੇ ਘਰ ਟੈਂਪਰੇਰੀ। ਮੈਂ ਗਿਆ ਸੀ ਘਰ ਤੇ ਹੈ ਨਹੀਂ ਲੱਭਾ ਕੁਛ ਵੀ। ਮੇਰਾ ਨਾਮ ਸੁਨੀਤਾ।
ਕੀ ਗੱਲਬਾਤ ਹੋਈ ਹੈ?
ਸਰ, ਸਾਰਾ ਟੱਬਰ ਮੇਰਾ ਬਿਮਾਰ। ਮੇਰੀ ਕੁੜੀ ਨੇ ਕੱਪੜਿਆਂ ਵਾਲੀ ਸ਼ੋਪ ਪਾਈ ਦੀ ਆ। ਇਹ ਨਾ ਸਾਰਾ ਟੱਬਰ ਬਿਮਾਰ, ਦਵਾਈ ਲੈਣ ਗਏ ਦੀ, ਗੱਡੀ ਦੀ ਸਰਵਿਸ ਕਰਵਾਉਣੀ ਸੀ ਦਿੱਤੀ ਦੀ। ਇਹ ਨਾਲ ਨਾ ਸਾਡੇ ਸ਼ਰੀਕੇ ਚ ਦੋ ਭਰਾ ਸੀ ਤੇ ਇੱਕ ਦੋ ਦੋਹਤਰੇ ਆ। ਉਹ ਗੁੜੀਆ ਦੇ ਨਾਲ ਗਏ ਦੇ, ਨਾਲੇ ਗੱਡੀ ਲੈਣ ਗਏ ਤੇ ਦਵਾਈ ਲੈ ਕੇ 4 ਨੰਬਰ ਅਜੇ ਆਏ ਆ। 4 ਨੰਬਰ ਦੇ ਉੱਤੋਂ ਮੋਹਿਤ ਸਰ ਨੇ ਨਜਾਇਜ਼ ਚੁੱਕ ਲਏ। ਮੇਰੇ ਘਰ ਦੇ ਵਿੱਚੋਂ ਤਿੰਨਾਂ ਵੋਟੀਆਂ ਚੋਂ, ਦੋਨਾਂ ਵੋਟੀਆਂ ਚੋਂ, ਚਾਹੇ ਮੈਨੂੰ ਕੁਛ ਹੋ ਗਿਆ, ਚਾਹੇ ਮੇਰੀ ਕੁੜੀ ਨੂੰ ਕੁਛ ਹੋ ਗਿਆ, ਤੇ ਜ਼ਿੰਮੇਵਾਰ ਮੋਹਿਤ ਸਰ ਤੇ ਸੌਰਭ ਤੇ ਸਿਮਰਨ।
ਹੋਰ ਵੀ ਦੋ ਮੁਲਾਜ਼ਮ।
ਤੇ ਹੋਰ ਵੀ ਮੁਲਾਜ਼ਮ ਹੈਗੇ। ਨਜਾਇਜ਼ ਧੱਕਾ ਜਿਹੜੇ ਕੰਮ ਕਰਦੇ, ਚਿੱਟਾ ਵੇਚੇ ਕਿਤੇ ਸ਼ਰੇਆਮ, ਉਹਨਾਂ ਕੋਲ ਮੋਹਿਤ ਸਰ ਰਿਸ਼ਵਤ ਸ਼ਰੇਆਮ ਲੈਂਦਾ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਉਹਨਾਂ ਨੇ ਉਹਨਾਂ ਦੀ ਪੂਰੀ ਹੈਲਪ ਰੱਖੀ ਦੀ। ਸੁਜਾਨਪੁਰ ਦੇ ਵਿੱਚੋਂ ਇੱਕ ਸੁਨੀਤਾ ਹੀ ਲੱਭਦੀ ਆ, ਉਹਦਾ ਪੁੱਤਰ ਵੀ ਮਾਰ ਛੱਡਿਆ, ਬੰਦਾ ਮੇਰਾ ਨਹੀਂ ਸਿਰ ਤੇ। ਇਹਨਾਂ ਨੇ ਮੈਨੂੰ ਬਹੁਤ ਦੁਖੀ ਕੀਤਾ ਵਾ। ਇਹਨਾਂ ਨੇ ਮੇਰੇ ਘਰ ਦਾ ਕੱਖ ਨਹੀਂ ਛੱਡਿਆ। ਮੇਰਾ ਪੁੱਤ ਮਾਰ ਦਿੱਤਾ ਪੁਲਿਸ ਨੇ, ਤਾਂ ਵੀ ਪੈਸਾ ਲੈ ਕੇ ਕੁਛ ਨਹੀਂ ਬਣਾਇਆ, ਕੁਛ ਨਹੀਂ ਬਣਾਇਆ ਇਹਨਾਂ ਨੇ। ਹੁਣ ਕੋਈ ਵੀ ਮੇਰੇ ਘਰ ਵਿੱਚ ਜੀ ਮੁੱਕ ਗਿਆ, ਜ਼ਿੰਮੇਵਾਰ ਸਿਮਰਨ, ਸੌਰਭ ਤੇ ਮੋਹਿਤ ਸਰ।
ਚੁੱਕਿਆ ਕਿਉਂ ਸੀ? ਕੀ ਕਾਰਨ ਲੱਗਦਾ?
ਪਤਾ ਨਹੀਂ, ਕਹਿੰਦੇ ਪੁਲਿਸ ਮੰਗ ਵਾਸਤੇ। ਆਹ ਪੁੱਛੋ ਵੀ ਸਹੀ, ਸਾਨੂੰ ਇਹ ਨਹੀਂ ਦੱਸਿਆ। ਓਦਾਂ ਕਹਿੰਦਾ ਪੁਲਿਸ ਮੰਗ ਕਰਕੇ ਛੱਡ ਦੇਣਾ ਏ।
ਕਿੰਨੀ ਦੇਰ ਹੋਇਆ ਚੁੱਕੇ?
ਹੋ ਗਿਆ ਤੇ ਕਿੰਨਾ ਚਿਰ ਹੋ ਗਿਆ? ਦੋ,
ਤੇ ਹੁਣ ਤਾਂ
ਨਹੀਂ, ਨਹੀਂ, 2 ਕੁ ਘੰਟੇ ਹੋ ਗਿਆ, 1.5-2 ਘੰਟੇ ਹੋ ਗਿਆ। ਡੇਢ
ਥਾਣੇ ਕੀ ਕਹਿੰਦੇ ਹੁਣ ਤੁਹਾਨੂੰ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਇੱਥੇ ਨਹੀਂ ਆਏ ਦੇ। ਥਾਣੇ ਵਾਲੇ ਕਹਿੰਦੇ ਇੱਥੇ ਨਹੀਂ, ਗੱਡੀ ਵੀ ਲੈ ਗਏ ਨਾ। ਤਿੰਨ ਜਾਣੇ ਤੇ ਤਿੰਨ ਜੀ ਚੁੱਕੇ, ਦੋ ਸਾਡੇ ਮਹੱਲੇ ਚ ਦੋਹਤਰੇ ਆ ਮੇਰੇ।
ਸਾਡੇ ਘਰੋਂ ਕੈਮਰੇ ਵੀ ਲਥਾ ਕੇ ਗਏ ਦੇ, ਦੇਖੋ।
ਭਲਾ ਕੀ ਮਤਲਬ ਹੀ ਕੈਮਰੇ ਲਥਾਉਣ ਦਾ?
ਅਸੀਂ ਇਸੇ ਬਦਲੇ ਕੈਮਰੇ ਘਰ ਲਵਾਏ ਵੇ ਵੀ ਜੇ ਕਿਸੇ ਨੂੰ ਲੱਗਦਾ ਆ ਸਾਡੇ ਕੈਮਰੇ ਚੈੱਕ ਕੀਤੇ ਜਾਣ, ਫਿਰ ਵੀ ਸਾਨੂੰ
ਦੇਖੋ,
ਫਿਰ ਵੀ ਸਾਨੂੰ ਨਹੀਂ ਜੀਣ ਦਿੰਦੇ।
ਇਹ ਸੌਰਵ ਹੈ ਜਿਹੜਾ ਕੈਮਰੇ ਲਥਾਏ ਗਦਾ ਆ। ਹੁਣ ਅਸੀਂ ਆਪਣੀ ਪ੍ਰਾਈਵੇਸੀ ਵਾਸਤੇ, ਹੁਣ ਆਪਣੇ ਅਸੀਂ ਚਲੋ ਆਪਣੀ ਸੇਫਟੀ ਵਾਸਤੇ ਹੁਣ ਇੱਕ ਕੈਮਰੇ ਵੀ ਨਾ ਲਾਈਏ? ਇਹ ਕੀ ਮਤਲਬ ਸੀ ਇਹਨਾਂ ਦਾ ਲਥਾਉਣ ਦਾ?
ਮੁੜ ਕੇ ਲਾ ਲਿਆ।
ਮੇਰਾ ਨਾਮ ਪਰਮਜੀਤ।
ਕੀ ਗੱਲ ਹੋਈ?
ਸਾਡੇ ਇੱਧਰ ਮਤਲਬ ਕਿ 4 ਨੰਬਰ ਦੀ ਗੱਲ ਹੈ। ਸਾਡੀ ਮਤਲਬ ਕਿ ਦੀਦੀ ਹੈ, ਨਨਾਣ ਹੈ ਸਾਡੀ, ਉਹਨਾਂ ਨੂੰ ਪਹਿਲੇ ਇਹਨਾਂ ਨੇ ਖੜੇ ਕੀਤਾ। ਸਾਨੂੰ ਕਹਿੰਦੇ ਕਿ ਅਸੀਂ ਉੱਥੇ ਪੁੱਜ ਗਏ, ਮੈਨੂੰ ਕਹਿੰਦੇ ਕਿ ਤੂੰ ਕਿਉਂ ਇੱਥੇ ਆਈ ਆ? ਸਾਨੂੰ ਸਾਰਿਆਂ ਨੂੰ ਕਹਿੰਦੇ ਕਿ ਜਿੱਦਾਂ ਮੈਂ ਗਈ ਸੀ, ਮੇਰੀ ਮੰਮੀ ਗਈ ਸੀ ਨਾਲ, ਉਹ ਕਹਿੰਦੇ ਕਿ ਇੱਥੇ ਕਿਉਂ ਆਈ ਆ ਤੁਸੀਂ, ਇਹਦੇ ਪਿੱਛੇ ਕਿਉਂ ਆਏ ਹੋ? ਅਸੀਂ ਬੋਲਣਾ ਉਹ ਕੱਲੀ ਹੈ ਤੇ ਅਸੀਂ ਉਹਦੇ ਪਿੱਛੇ ਆਣਾ ਨਹੀਂ। ਤੇ ਕਹਿੰਦੇ ਅਸੀਂ ਬਸ ਇਹਦੀ ਪੁੱਛਤਾਛ ਹੀ ਕਰਨੀ। ਪੁੱਛਤਾਛ ਦੇ ਪਿੱਛੇ ਪਿੱਛੇ ਇਹ ਥਾਣੇ ਲੈ ਕੇ ਆ, ਥਾਣੇ ਵੀ ਲੈ ਕੇ ਆਏ। ਅਸੀਂ ਥਾਣੇ ਦੇ ਬਾਹਰ ਖੜੇ ਆ, ਕਿੰਨੀ ਦੇਰ ਹੋ ਗਈ ਹੈ, ਘੰਟਾ ਹੋ ਗਿਆ ਸਾਨੂੰ ਥਾਣੇ ਦੇ ਬਾਹਰ ਖੜੇ ਆ। ਇਹ ਸਾਨੂੰ ਹਜੇ ਤੱਕ ਦੱਸੇ ਨਹੀਂ ਕਦੀ ਉਹ ਕਿੱਥੇ ਹੈ, ਕਿੱਥੇ ਨਹੀਂ ਹੈ। ਜੇ ਇਹਨਾਂ ਨੂੰ ਪੁੱਛੋ ਇਹ ਕਰਨਾ ਕੀ ਚਾਹੁੰਦੇ ਆ ਉਹਨਾਂ ਨਾਲ।
ਕੌਣ ਚੁੱਕ ਕੇ ਲੈ ਕੇ ਆਏ ਸੀ?
SHO ਸਿਮਰਨ, ਫਿਰ ਇੱਕ ਸੌਰਵ ਹੈ, ਉਹ ਲੈ ਕੇ ਆਈ ਤੇ ਦੋ ਤਿੰਨ ਮੁਲਾਜ਼ਮ ਹੋਰ ਆਏ ਸੀ। ਇਹ ਸਾਰੇ ਫੜ ਕੇ ਲੈ ਕੇ ਆਏ ਸੀ।
ਤੇ ਹੁਣ ਕੀ ਕਹਿੰਦੇ ਨੇ ਤੁਹਾਨੂੰ?
ਹੁਣ ਅੰਦਰ ਵੀ ਨਹੀਂ ਵੜਨ ਦੇ ਤੇ ਮੇਰੇ ਹਿਸਾਬ ਨਾਲ ਤੇ ਇਹ ਇਹੀ ਗੱਲ ਕਹਿੰਦੇ, ਜਿਹੜੇ ਸਾਡੇ ਘਰ ਅੱਗੇ ਡੈਥ ਹੋਈ ਸੀ ਤੇ ਇਹ ਕਹਿੰਦੇ ਕਿ ਉਹ ਕੇਸ ਵਾਪਸ ਲੇਵੇ ਤੇ ਫਿਰ ਅਸੀਂ ਫੇਰ ਛੱਡ ਦਾਂਗੇ। ਅਸੀਂ ਅੱਗੇ ਵੀ ਬੜੀ ਰਿਟਾਂ ਪਾਈ ਦੀਆਂ ਨਾ ਉੱਪਰ, ਪਰ ਨਹੀਂ ਟਲਦੇ, ਤਾਂ ਵੀ ਨਜਾਇਜ਼ ਕਰਦੇ ਆ। ਜਿਹੜੇ ਲੋਕੀ ਸ਼ਰੇਆਮ ਕਰਦੇ ਆ ਉਹਨਾਂ ਨੂੰ ਕੁਝ ਕਹਿ ਨਹੀਂ ਕਦੇ। ਜਿਹੜੇ ਸਾਹਮਣੇ ਹੁਣ ਦੇਖੋ ਕੱਪੜਿਆਂ ਦੀ ਦੁਕਾਨ ਵੀ ਪਾਈ ਦੀ ਆ, ਤਾਂ ਵੀ ਨਹੀਂ ਇਹ ਕੁਝ ਕਰੇ ਕਦੇ। ਭਲਾ ਇੰਨਾ ਤੇ ਦੇਖੋ ਨਾ, ਕੱਪੜਿਆਂ ਦੀ ਦੁਕਾਨ ਪਾਈ ਦੀ ਆ, ਹੁਣ ਉੱਥੋਂ ਹੀ ਕਰੇ ਦੇ, ਹੋਰ ਕਿੱਥੋਂ ਕਰੇ ਦੇ ਆ?
ਕਿਉਂ ਚੁੱਕਿਆ ਗਿਆ?
ਇਹਨਾਂ ਨੂੰ ਇਹ ਨਜਾਇਜ਼ ਚੁੱਕੇ ਕਦੇ। ਇਹਨਾਂ ਨੂੰ ਇਹ ਹੈ ਕਿ ਕੇਸ ਵਾਪਸ ਲੈ ਕੇ, ਜਿੰਨੀ ਰਿਟਾਂ ਰੁਟਾਂ ਵਾਪਸ ਲੈ ਕੇ ਤੇ ਅਸੀਂ ਇਹਨਾਂ ਨੂੰ ਫਿਰ ਛੱਡ ਦਾਂਗੇ।
ਹੁਣ ਤੁਹਾਨੂੰ ਅੰਦਰ ਜਾਣ ਦਿੱਤਾ?
ਨਹੀਂ ਜਾਣ ਦਿੱਤਾ।
ਹੁਣ ਤੁਹਾਨੂੰ ਮਿਲਣ ਦਿੱਤਾ ਉਹਨਾਂ ਨੂੰ?
ਨਹੀਂ ਮਿਲਣ ਦਿੱਤਾ ਸਾਨੂੰ।
ਤੁਹਾਨੂੰ ਕੀ ਕੀ ਕਰਨਗੇ ਉਹਨਾਂ ਨਾਲ?
ਪਰਚਾ ਕਰੇਗੇ, ਹੋਰ ਕੀ ਕਰੇਗੇ? ਉਹ ਜਾਣ ਹੀ ਨਹੀਂ ਦੇਖਦੇ। ਮੁੰਡਾ ਸਾਡੇ ਸਾਹਮਣੇ ਅੰਦਰ ਲੈ ਕੇ ਗਏ ਐ, ਇਹ ਵੀਡੀਓ ਵੀ ਹੈ। ਸਾਡੇ ਘਰੋਂ ਬੇਨਜਾਇਜ਼ ਕੈਮਰੇ ਲਥਾ ਕੇ ਗਏ। ਫਿਰ ਉਸ ਤੋਂ ਬਾਅਦ ਸਾਡੇ ਘਰ ਪ੍ਰਾਹੁਣਾ ਆਏ ਦਾ ਸੀ, ਇਹਦਾ ਮਤਲਬ ਕਿ ਭਰਾ ਸੀ, ਉਹਨੂੰ ਉਹ ਆਏ ਦਾ ਸੀ ਘਰ, ਉਹਨੂੰ ਨਜਾਇਜ਼ ਲੈ ਕੇ ਗਏ। ਭਲਾ ਥਾਣੇ ਲਿਆਉਣ ਦਾ ਕੀ ਮਤਲਬ ਹੈ? ਜਿਨ੍ਹਾਂ ਨੇ ਕਦੀ ਥਾਣੇ ਦਾ ਮੂੰਹ ਨਹੀਂ ਦੇਖਿਆ, ਉਹਨਾਂ ਨੂੰ ਥਾਣੇ ਲੈ ਕੇ ਉਹਨਾਂ ਨੂੰ ਬਿਠਾਇਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਬੇਨਜਾਇਜ਼ ਨਾ ਕੀਤਾ ਜਾਵੇ। ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਫੜੋ ਤੁਸੀਂ, ਸਾਡੇ ਜਿਹੜਾ ਬੇਨਜਾਇਜ਼ ਨਾ ਕਰੋ ਸਾਡੇ ਨਾਲ।
ਇੱਕ ਬੇਟੀ ਉਹਦੀ ਵਿਆਹਤੀ ਹੈ, ਇੱਕ ਸਲੂਨ ਕਰ ਸਿੱਖਦੀ ਵਿਚਾਰੀ, ਉਹ ਵੀ ਕਿਤੇ ਫ੍ਰੀ ਦਾ ਦਾਨ ਕੀਤਾ ਕਿਸੇ ਨੇ ਸਿੱਖੀ। ਅੱਛਾ, ਐਦਾਂ ਨਾ ਕਰੋ। ਜਿਹੜੇ ਦਿਹਾੜੀਦਾਰ ਆ ਉਹਨਾਂ ਨੂੰ ਕਹਿ ਨਾ ਛੇੜੋ। ਦਿਹਾੜੀਦਾਰਾਂ ਦੀ ਹਾਅ ਬੁਰੀ ਹੈ। ਜਿਹੜਾ ਅਸੀਂ ਸਾਰੀ ਦਿਹਾੜੀ ਖੱਜਲ ਹੋਣਾ, ਫੈਕਟਰੀਆਂ 'ਚ ਧੱਕੇ ਖਾਣੇ, ਤੇ ਸਾਡੇ ਮੂੰਹੋਂ ਕੋਈ ਸੀਸ ਥੋੜੀ ਨਿਕਲਣੀ ਹੈ, ਬਾਸੀ ਸੀ ਨਿਕਲਣੀ ਹੈ।
ਕਿਉਂ ਚੁੱਕਿਆ, ਪਤਾ ਲੱਗਿਆ ਕੋਈ ਕਾਰਨ ਦਾ ਕਿਉਂ ਚੁੱਕਿਆ?
ਪਤਾ ਹੀ ਨਹੀਂ, ਕਾਰਨ ਦੱਸਦੇ ਨਹੀਂ ਪਏ। ਹਾਂ, ਅੰਦਰ ਪਾਇਆ ਤਾਂ ਦੱਸਦੇ ਨਹੀਂ ਪਏ। ਰੋ ਪਿੱਟ ਕੇ ਮੈਂ ਬਾਹਰ ਆ ਗਈ, ਦੱਸਦੇ ਨਹੀਂ ਪਏ। ਤੇ ਮੈਨੂੰ ਤਾਂ ਦੱਸਣ ਤੇ ਸਹੀ, ਐਸਐਚਓ ਦੱਸਿਆ ਸਹੀ ਵੀ ਤੇਰੇ ਦੋਹਤੇ ਨੇ ਕੀ ਜ਼ੁਲਮ ਕੀਤਾ। ਮੈਂ ਜ਼ੁਲਮ ਭਰਨ ਨੂੰ ਤਿਆਰ ਹਾਂ, ਜੇ ਦੱਸੇ ਤੇ ਸਹੀ।
ਕੀ ਅਪੀਲ ਕਰਨਾ ਚਾਹੋਗੇ?
ਦੁਨੀਆ ਤੇ ਕਰਦੀ ਆ ਤਾਂ ਦੋ ਨੰਬਰ ਦਾ ਕੰਮ, ਦੁਨੀਆ ਨੂੰ ਡਰ ਹੋਏਗਾ। ਇਸ ਪਤਾ ਕਿ ਦੋ ਨੰਬਰ ਦਾ ਕੰਮ ਨਹੀਂ ਕਰਦੇ ਜਿਹੜਾ ਸਾਨੂੰ ਡਰ ਹੈ। ਇਸੇ ਤਾਂ ਆਪਣੀ ਮਿਹਨਤ ਹੈ, ਆਪਣੀ ਮਿਹਨਤ ਕਰਕੇ ਖਾਂਦੇ ਪਏ ਆ। ਸਾਨੂੰ ਮਿਹਨਤ ਕਰਕੇ ਵੀ ਨਹੀਂ ਖਾਣ ਦੇਣ ਤੇ ਹੋਰ ਕੀ ਚਾਹੁੰਦੇ ਫਿਰ ਹੁਣ? ਹੁਣ ਦੱਸੋ ਅਸੀਂ ਕੀ ਕਰੀਏ? ਭੁੱਖੇ ਮਰ ਜਾਈਏ?
ਹਮੇਸ਼ਾ ਹੀ ਤੁਹਾਡੇ ਮੁਹੱਲੇ ਦੇ ਵਿੱਚ ਰੇਡ ਕੀਤੀ ਜਾਂਦੀ ਹੈ, ਰੇਡ ਤੋਂ ਬਾਅਦ ਵੀ ਕੁਝ ਨਹੀਂ ਮਿਲਦਾ, ਤੇ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਸਾਡੇ ਘਰ ਕਦੀ ਰੇਡ ਕੀਤਾ ਮੈਂ ਤਾਂ ਤੁਹਾਨੂੰ ਝੂਠ ਮਾਰਾਂ, ਸਾਡੇ ਘਰ ਕਦੀ ਰੇਡ ਨਹੀਂ ਕੀਤੀ ਉਹਨਾਂ ਨੇ, ਨਾ ਹੀ ਸਾਡੇ ਘਰ। ਉਹਨਾਂ ਨੂੰ ਖੁਦ ਪਤਾ ਵੀ ਹੈ ਵੀ ਇਹ ਦਿਹਾੜੀਦਾਰ ਹੈ ਸਾਰੇ। ਮੈਂ ਆਪੋ ਵੀ ਦਿਹਾੜੀ ਲਾਣੀ, ਪਤਾ ਮੈਂ ਤੁਹਾਡੇ ਘਰ ਕਦੀ ਆਇਆ ਜੇ ਕਿਹੜੀ ਬਹਾਦਰੀ ਹੈ, ਅਸੀਂ ਆਪੋ ਵੀ ਦਿਹਾੜੀ ਲਾਣੀ।
ਚੁੱਕਿਆ?
ਨਜਾਇਜ਼ ਚੁੱਕਿਆ, ਨਜਾਇਜ਼ ਚੁੱਕਿਆ।
ਕੀ ਅਪੀਲ ਕਰਨਾ ਚਾਹੋਗੇ?
ਦੱਸੋ ਸਹੀ ਮੈਨੂੰ, ਮੈਂ ਕਹਿੰਦੀ ਸੱਚ ਮੇਰੇ ਮੂੰਹ ਤੇ ਦੱਸੇ ਵੀ ਤੇਰੇ ਦੋਹਤੇ ਮੇਰੇ ਨੇ ਕੀ ਕੀਤਾ ਤੁਹਾਡੇ ਨਾਲ, ਫਿਰ ਮੈਂ ਭਰਨ ਨੂੰ ਤਿਆਰ ਹਾਂ।
ਮੌਕੇ ਤੇ ਹੁਣ ਬਰਾਮਦੀ ਹੋਇਆ ਕੁਛ ਜਾਂ ਨਹੀਂ ਹੋਇਆ?
ਕੱਖ ਵੀ ਨਹੀਂ ਹੋਇਆ, ਕੀ ਹੋਣਾ ਸੀ ਉਹਦੇ ਕੋਲ? ਉਹ ਤੇ ਦਿਹਾੜੀ ਕਰਕੇ ਆਇਆ।
ਨਜਾਇਜ਼ ਚੁੱਕਿਆ?
ਨਜਾਇਜ਼ ਚੁੱਕ ਕੇ ਲਿਆਂਦਾ, ਦਿਹਾੜੀ ਕਰਕੇ ਆਇਆ, ਦਵਾਈ ਲੈਣ ਆ ਗਿਆ।
ਵਿੱਚ ਤੱਕ ਕੈਦ ਆ, ਦੇਖੋ ਤੇ ਸਹੀ।
ਕੀ ਮੈਮ?
ਹਾਂਜੀ ਜੀ, ਪੁਲਿਸ ਸਾਡੇ ਨਾਲ ਧੱਕਾ ਕਰਦੀ ਸੀ, ਆਪਣੀ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਪਏ, ਆਪਣਾ ਟਾਈਮ ਪਾਸ ਕਰਕੇ ਕਰਦੇ ਪਏ। ਪੁਲਿਸ ਸਾਡੇ ਨਾਲ ਬਹੁਤ ਧੱਕਾ ਕਰਦੀ ਪਈ ਆ। ਅੱਗੇ ਵੀ ਮੇਰੇ ਬੇਟੇ ਨਾਲ ਧੱਕਾ ਕੀਤਾ, ਹੁਣ ਫਿਰ ਧੱਕਾ ਕੀਤਾ। ਦੋ ਵਾਰੀ ਧੱਕਾ ਕਰ ਬੈਠਾ ਐਸਐਚਓ ਜਿੱਦਣ ਦਾ ਆਇਆ, ਦੋ ਵਾਰੀ ਧੱਕਾ ਕੀਤਾ ਸਾਡੇ ਨਾਲ। ਕਹਿੰਦੇ ਸਾਨੂੰ ਗਰੀਬਾਂ ਨੂੰ ਨਾ ਛੇੜੇ, ਅਸੀਂ ਆਪਣੀ ਮਿਹਨਤ ਮਜ਼ਦੂਰੀ ਕਰਦੇ ਪਏ, ਸਾਨੂੰ ਆਪਣੀ ਕਰਨ ਦੇ, ਸਾਨੂੰ ਰੋਟੀ ਬੁਰਕੀ ਚਲਾਉਣ ਦੇ ਆਪਣੀ।
ਸਾਂਸੀਆਂ ਤੇ ਆ ਕੇ ਉਹ ਕਰਦੇ ਆ।
ਨਾ ਕਰੇ, ਨਾ ਸਾਡੇ ਨਾਲ ਧੱਕਾ ਕਰੇ।
ਪੁਲਿਸ ਕਿਉਂ ਧੱਕਾ ਕਰਦੀ ਤੁਹਾਡੇ ਨਾਲ?
ਕੀ ਪਤਾ ਕਿਉਂ ਕਰਦੀ ਧੱਕਾ, ਸਾਨੂੰ ਕੋਈ ਸਮਝ ਲੱਗਦੀ ਪੁਲਿਸ ਦੀ।
ਸਾਂਸੀ ਹੁੰਦੇ ਆ ਤਾਂ।
ਆਪਣੀ ਦਿਹਾੜੀ ਕਰਦੇ ਪਏ ਆ। ਨਾ ਹੁੰਦਾ ਧੱਕਾ, ਹੋਰ ਨਹੀਂ ਕਿਸੇ ਸਾਥੀ ਨਾਲ ਹੁੰਦਾ ਪਿਆ।
ਬਾਜ਼ਾਰ ਚ
ਹੋਰ ਵੀ ਤਾਂ ਸਾਥੀ ਰਹਿ ਨਹੀਂ ਡੇ ਨੇ, ਹੋਰਾਂ ਨਾਲ ਹੀ ਧੱਕਾ ਹੁੰਦਾ ਪਿਆ। ਹੋਰ ਕਿੱਡਾ ਮਹੱਲਾ ਸਾਡਾ, ਹੋਰ ਕਿਸੇ ਨਾਲ ਨਹੀਂ ਧੱਕਾ ਹੁੰਦਾ।
ਕੀ ਅਪੀਲ ਕਰਨਾ ਚਾਹੋਗੇ?
ਜਦੋਂ ਨੀ ਕਦੋਂ ਸਾਡੇ ਨਾਲ ਧੱਕਾ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਇਨਸਾਫ।
ਸਾਨੂੰ ਇਨਸਾਫ ਚਾਹੀਦਾ। ਉਹ ਤਾਂ ਮੇਰੇ ਅੱਗੇ ਲਾ ਦੇਣ ਬਸ। ਹਾਂ ਹਾਂ ਜੀ, ਮੇਰੇ ਦੋਹਤੇ ਕੋਈ ਫੜਿਆ ਦੱਸਣ ਮੈਨੂੰ। ਹਾਂ, ਨਾ ਕਰਨ ਮੇਰੇ ਦੋਹਤੇ ਤੇ ਨਜਾਇਜ਼ ਨਾ ਕਰਨ ਧੱਕਾ। ਕੀ ਕਰਨ ਜੋਗੇ ਤਾਂ ਤੇ ਨਾ ਇਹਨਾਂ ਨੂੰ ਪਤਾ ਵੀ ਇਹ ਕੰਮ ਕੀ ਹੁੰਦੇ ਤੇ ਕੀ ਨਹੀਂ। ਹਾਂ, ਅੱਗੇ ਮੇਰੇ ਬੇਟੇ ਨੂੰ ਘਰ ਸੁੱਤੇ ਪਏ ਨੂੰ ਚੁੱਕ ਕੇ ਲਿਆਏ ਤੇ 29 ਦਾ ਪਰਚਾ ਇਹਨਾਂ ਨੇ ਕੀਤਾ ਮੇਰੇ ਬੇਟੇ ਨੇ, ਬੇਨਜਾਇਜ਼ ਕੀਤਾ, ਉਹ ਵੀ ਬੇਨਜਾਇਜ਼। ਹਾਂ, ਦੱਸੇ ਮੈਨੂੰ ਐਸਐਚਓ, ਦੱਸੇ ਮੈਨੂੰ ਵੀ ਜੇ ਫੜਿਆ ਕਿ ਮੁੰਡੇ ਕੋਲ ਹੁਣ ਹੀ ਫੜਿਆ ਤੇ ਅੱਗੇ ਫੜਿਆ, ਦੱਸੇ ਮੇਰੇ ਮੂੰਹ ਤੇ।
ਜਦੋਂ ਵੀ ਕਰਦੇ ਆ, ਨਜਾਇਜ਼ ਹੀ ਕਰਦੇ ਆ।
ਹਾਂ, ਜਦੋਂ ਨੀ ਕਦੋਂ ਦੂਜੀ ਵਾਰ ਧੱਕਾ ਕਰਤਾ ਮੇਰੇ
ਜੇ ਕੁਛ ਫੜਿਆ ਆ, ਕਦੀ ਕੁਛ ਫੜਿਆ,
ਹੁਣ ਦੱਸੋ, ਅਸੀਂ ਮਿਹਨਤ ਮਜ਼ਦੂਰੀ ਵੀ ਨਾ ਕਰੀਏ, ਹੁਣ ਆਪਣੇ ਹੱਥ ਵੀ ਨਾ ਸੇਕੀਏ ਤੇ ਕਿੱਥੇ ਜਾਈਏ ਅਸੀਂ? ਕਿੱਥੋਂ ਰੋਟੀ ਪੂਰੀ ਕਰੀਏ? ਸਾਨੂੰ ਗੁਆਂਢੀਆਂ ਥੋੜੀ ਰੋਟੀ ਦੇਣੀ। ਚਾਹੇ ਸਾਨੂੰ ਮਾਲਕ ਨੇ ਤੇ ਏਦਾਂ ਥੋੜੀ ਦੇਣੀ, ਹੱਥ ਪੈਰ ਲਾਵਾਂਗੇ ਤੇ ਰੋਟੀ ਦੇਗਾ, ਏਦਾਂ ਥੋੜੀ ਦੇ ਦੇਣੀ ਸਾਨੂੰ।
ਨਾ।
ਕੀ ਗੱਲਬਾਤ ਹੋਈ ਹੈ?
ਜੀ, ਮੇਰੀ ਨਾ ਦੀਦੀ ਹੋਰੀ, ਜਿੱਦਾਂ ਨਨਾਣ ਹੈ ਮੇਰੀ, ਉਹ ਨਾ ਆਏ ਕਰਦੀ ਸੀ ਸ਼ੋਪ ਬੰਦ ਕਰਕੇ, ਉਹਨਾਂ ਨੂੰ ਬੁਖਾਰ ਚੜੇ, ਨਾਲ ਹੀ ਉਹ ਦਵਾਈ ਲੈਣ ਲੱਗ ਪਏ। ਦਵਾਈ ਲੈਂਦੇ ਲੈਂਦੇ ਆਉਣ ਲੱਗ ਗਏ 4 ਨੰਬਰ ਤੋਂ। 4 ਨੰਬਰ ਤੋਂ ਰੋਕ ਲਿਆ ਉਹਨਾਂ ਨੇ, ਮੋਹਿਤ ਟਾਕਰ ਨੇ, ਪੁਲਿਸ ਵਾਲੇ ਨੇ। ਨਾਲ ਉਹਨਾਂ ਦੇ ਸਿਮਰਨ ਹੀ, ਨਾਲ ਸੌਰਵ ਹੀ, ਦੋ ਮੁਲਾਜ਼ਮ ਹੋਰ ਹੀ। ਉਹ ਨਹੀਂ ਸਾਨੂੰ ਪਤਾ ਕੌਣ ਕੌਣ ਸੀ। ਉਹਨਾਂ ਨੇ ਨਾ ਬੇਨਜਾਇਜ਼ ਦਾ ਰੋਕ ਕੇ ਉਹਨਾਂ ਦੀ ਗੱਡੀ ਵੀ ਲੈ ਆਂਦੀ ਇੱਥੇ, ਤੇ ਨਾ ਸਾਨੂੰ ਦੱਸੇ ਕਰਦੇ ਕਿੱਥੇ ਆ ਕਿੱਥੇ ਨਹੀਂ, ਤੇ ਨਾ ਸਾਨੂੰ ਦੱਸੇ ਕਰਦੇ ਕਿ ਕੀ ਕਰਨਾ ਉਹਨਾਂ ਨਾਲ ਕੀ ਨਹੀਂ। ਬਿਨਾਂ ਗੱਲ ਤੋਂ ਉਹਨਾਂ ਨੂੰ ਚੁੱਕ ਕੇ ਲੈ ਆਂਦਾ। ਦੋ ਦੋਤੇ ਆ ਸਾਡੇ, ਇੱਕ ਦੀਦੀ ਹੋਰੀ ਆ ਸਾਡੀ।
ਕਿਉਂ ਚੁੱਕਿਆ ਗਿਆ, ਪਤਾ ਲੱਗਿਆ ਕੁਛ?
ਇੰਨਾ ਕੁਛ ਨਹੀਂ ਪਤਾ, ਬਸ ਇੰਨਾ ਕੀ ਕਰਦੇ ਆ ਕਿ ਤੁਸੀਂ ਜਿਹੜਾ ਮੇਰੇ ਘਰ ਵਾਲੇ ਦੀ ਡੈਥ ਹੋਈ ਦੀ, ਕਹਿੰਦੇ ਉਹ ਮਤਲਬ ਕਿ ਕੇਸ ਵਾਪਸ ਲੈ ਲੈਣ ਤੇ ਅਸੀਂ ਛੱਡ ਦਾਂਗੇ।
ਹੁਣ ਥਾਣੇ ਪੁੱਜੇ ਹੋ, ਕੀ ਕਹਿੰਦੇ ਪਏ? ਥਾਣੇ ਗੇਟ ਕੋਲ ਤੁਹਾਨੂੰ ਦਿਖਾਇਆ ਗਿਆ?
ਨਹੀਂ ਦਿਖਾਇਆ ਗਿਆ, ਦੱਸੇ ਹੀ ਨਹੀਂ ਕਰਦੇ। ਬਸ ਸਾਡੇ ਸਾਹਮਣੇ ਗੱਡੀ ਆਈ ਆ ਤੇ ਉਹਦੇ ਵਿੱਚ ਹੈ ਵੀ ਆਹੀ ਮੁੰਡੇ, ਦੇਖੇ ਵੀ ਆਹੀ, ਤੇ ਉਹ ਦੱਸੇ ਹੀ ਨਹੀਂ ਕਰਦੇ ਕਿ ਕਿੱਥੇ ਆ ਕਿੱਥੇ ਨਹੀਂ।
ਕਿੰਨੇ ਜਾਣੇ ਸੀ?
ਉਹ ਇੰਨਾ ਨਹੀਂ ਪਤਾ, ਤਿੰਨ ਜਣੇ ਸੀ, ਇੱਕ ਦੀਦੀ ਸੀ ਸਾਡੀ, ਦੋ ਮੁੰਡੇ ਸੀ ਤੇ ਪੁਲਿਸ ਵਾਲੇ ਤੇ 6-7 ਜਣੇ ਆ ਸੀ।
ਕੀ ਅਪੀਲ ਕਰਦੇ ਹੋ ਜੀ?
ਅਸੀਂ ਇਹੀ ਕਰਦੇ ਕਿ ਸਾਡੇ ਨਾਲ ਇਨਸਾਫ ਹੋਏ ਤੇ ਸਾਡੇ ਘਰ ਚੋਂ ਸਾਡੀ ਦੀਦੀ ਨੂੰ ਜਾਂ ਦੋਨਾਂ ਮੁੰਡਿਆਂ ਨੂੰ ਕੁਛ ਵੀ ਹੋਇਆ, ਮੋਹਿਤ ਟਾਕਰ ਜ਼ਿੰਮੇਵਾਰ ਹੋਏਗਾ ਬਸ।
ਸਿਮਰਨ।
ਸਿਮਰਨ ਨਾਲ ਸੌਰਵ।